ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਗਰੁੱਪ ਡੀ ਦੀ ਭਰਤੀ ਕੱਢੀ ਗਈ ਹੈ ਜੀ, ਜਿਹਦੇ ਵਿੱਚ ਜਨਰਲ ਦੀ ਉਮਰ 18 ਤੋਂ 35 ਸਾਲ ਹੈ ਤੇ ਅਦਰ ਕੈਟਾਗਰੀਆਂ ਨੂੰ ਵੀ ਕਾਫੀ ਇਹਦੇ 'ਚ ਏਜ ਦੇ ਵਿੱਚ ਛੋਟ ਹੁੰਦੀ ਹੈ। ਯੋਗਤਾ ਇਹਦੇ 'ਚ 8ਵੀਂ ਵਾਲੇ, 10ਵੀਂ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਆ। ਕੁੱਲ ਪੋਸਟਾਂ ਕਿੰਨੀਆਂ? ਕਈ ਤਰ੍ਹਾਂ ਦੀਆਂ ਪੋਸਟਾਂ ਹੁੰਦੀਆਂ ਰਾਜੇ ਡਿਪਾਰਟਮੈਂਟ ਦੇ ਵਿੱਚ, ਗਰੁੱਪ ਡੀ ਦੇ ਵਿੱਚ। ਉਹ ਤੁਹਾਨੂੰ ਦੱਸਦਾ ਕਿਹੜੀ ਕਿਸਮ ਦੀਆਂ ਪੋਸਟਾਂ ਆਈਆਂ। ਦੂਜੀ ਗੱਲ ਰਾਜੇ, ਬਹੁਤ ਸਾਰੇ ਬੱਚਿਆਂ ਦਾ ਜਿਹੜੇ ਆਪਾਂ ਕੋਰਸਾਂ ਦੇ ਡਿਸਕਾਊਂਟ ਦਿੱਤਾ ਹੋਇਆ ਹੈਗਾ ਰਾਜੇ, ਬਹੁਤ ਬੱਚਿਆਂ ਦੀਆਂ ਕਾਲਸ ਆ ਰਹੀਆਂ, ਮੈਸੇਜ ਆ ਰਹੀਆਂ। ਬਹੁਤ ਬੱਚੇ ਕਹਿੰਦੇ ਜੀ ਸਾਨੂੰ ਲੇਟ ਪਤਾ ਲੱਗਿਆ ਹੈਗਾ। ਠੀਕ ਹੈ ਜੀ। ਤਾਂ ਰਾਜੇ, ਤੁਹਾਡੇ ਵਾਸਤੇ ਰਾਜੇ ਬਹੁਤ ਵੱਡਾ ਇੱਕ ਆਫਰ ਸ਼ੁਰੂ ਕਰਤਾ। 15 ਜਨਵਰੀ ਤੱਕ ਰਾਜੇ ਮੈਂ ਤੁਹਾਡੇ ਜਿਹੜੇ ਇਹ ਬੈਚ ਹੈਗੇ, ਜਿਵੇਂ ਪੰਜਾਬ ਪੁਲਿਸ ਦਾ ਬੈਚ ਹੋ ਗਿਆ, ਪਟਵਾਰੀ ਦਾ ਬੈਚ ਹੋ ਗਿਆ, ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰਨੀ, ਆਲ ਪੰਜਾਬ ਐਗਜ਼ਾਮ ਹੋ ਗਿਆ, ਗਰੁੱਪ ਡੀ ਤੇ ਗਰੁੱਪ ਸੀ ਦੇ ਪੇਪਰ ਆ ਰਾਜੇ ਇਹ। ਜੇਕਰ ਕੋਈ ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, 75% ਆਫ ਰਾਜੇ, ਆਲ ਪੰਜਾਬ ਦੇ ਵਿੱਚੋਂ ਸਭ ਤੋਂ ਘੱਟ ਰੇਟਾਂ ਦੇ ਉੱਪਰ ਬੈਚ ਆਪਣੇ। ਅੱਜ ਆਪਣੇ ਬੈਚ ਦੀ ਲਾਸਟ ਡੇਟ ਸੀਗੀ, ਠੀਕ ਹੈ, ਪਰ ਬਹੁਤ ਸਾਰੇ ਬੱਚਿਆਂ ਦੀ ਮੈਸੇਜ ਕਾਲਸ ਆਈਆਂ, ਮੈਸੇਜ ਆਏ ਕਮੈਂਟਾਂ ਦੇ ਵਿੱਚ ਕਿ ਸਰ ਪਲੀਜ਼ ਡੇਟ ਐਕਸਟੈਂਡ ਕਰ ਦਿਓ। ਤਾਂ ਕਰਕੇ ਰਾਜੇ ਟੀਮ ਨਾਲ ਗੱਲਬਾਤ ਕਰਕੇ ਤੁਹਾਡੇ ਵਾਸਤੇ ਮੈਂ ਦੁਬਾਰੇ ਫੇਰ ਜਿਹੜਾ ਆਫਰ ਆ ਉਹ ਕੰਟੀਨਿਊ ਕਰਤਾ। ਠੀਕ ਹੈ ਰਾਜੇ, ਇਹ ਤੁਹਾਨੂੰ ਮੈਂ ਇੱਕ ਵਾਰੀ ਦੱਸਣਾ ਚਾਹੁੰਦਾ, ਕਲੀਅਰ ਕਰ ਦੇਣਾ ਚਾਹੁੰਦਾ ਰਾਜੇ, ਇਹ ਲਾਸਟ ਆਫਰ ਹੋਊਗਾ 15 ਤਰੀਕ ਤੱਕ ਦਾ। ਇਸ ਤੋਂ ਬਾਅਦ ਤੁਹਾਨੂੰ ਰਾਜੇ ਕੋਈ ਆਫਰ ਨਹੀਂ ਮਿਲਣਾ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਕਰ ਸਕਦਾ। ਆਲ ਪੰਜਾਬ ਦੇ ਵਿੱਚੋਂ ਰਾਜੇ ਸਰਕਾਰੀ ਸਕੂਲਾਂ ਤੋਂ ਵੀ ਘੱਟ ਫੀਸ ਨਾਲ ਕਰਵਾ ਰਹੇ ਹਾਂ ਕਿ ਕੋਈ ਬੱਚਾ ਜੋਬ ਬੰਨੀਓਂ ਰਹਿ ਨਾ ਜਾਵੇ, ਕੋਈ ਬੱਚਾ ਤਿਆਰੀ ਬੰਨੀਓਂ ਨਾ ਰਹਿ ਜੇ। ਠੀਕ ਹੈ ਜੀ। ਤੇ ਕਿਵੇਂ ਬੈਚ ਲੈ ਸਕਦੇ ਹੋ ਦੱਸਦਾ। ਬੈਚ ਰਾਜੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਲੈਣੀ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ORG code fill ਕਰਨਾ XXRAM। ਰਾਜੇ ਬੈਚ ਦੇ ਵਿੱਚ ਸਿਰਫ ਉਹੀ ਚੀਜ਼ਾਂ ਮਿਲਣਗੀਆਂ ਜਿਹੜੀਆਂ ਪੇਪਰ ਦੇ ਵਿੱਚ ਆਉਣਗੀਆਂ। ਠੀਕ ਹੈ ਜੀ। ਪੰਜਾਬ ਪੁਲਿਸ, ਪਟਵਾਰੀ, ਆਲ ਪੰਜਾਬ ਐਗਜ਼ਾਮ। ਠੀਕ ਹੈ, ਆਪਾਂ ਬਾਰ-ਬਾਰ ਦੱਸ ਰਹੇ ਹਾਂ ਰਾਜੇ, ਅਸੀਂ ਸਿਰਫ ਗਰੁੱਪ ਸੀ ਤੇ ਡੀ ਦੀ ਤਿਆਰੀ ਕਰਵਾਉਣੇ ਆ। ਠੀਕ ਹੈ, ਇਸ ਤੋਂ ਵੱਧ ਅਸੀਂ ਤਿਆਰੀ ਨਹੀਂ ਕਰਵਾਉਂਦੇ। ਠੀਕ ਹੈ, ਕਿਉਂਕਿ ਸਾਡਾ ਇਹਦੇ ਵਿੱਚ ਅਸੀਂ ਪਰਫੈਕਟ ਹਾਂ ਇਹ ਚੀਜ਼ਾਂ ਦੇ ਵਿੱਚ। ਠੀਕ ਹੈ, ਸਾਨੂੰ ਪਤਾ ਕਿ ਕਿੱਥੋਂ ਪੇਪਰ ਪਾਉਣਾ, ਕਿੱਥੋਂ ਨਹੀਂ ਪਾਉਣਾ। ਪੇਪਰ ਦੀ ਸਾਰੀ ਤਿਆਰੀ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ, ਬਿਲਕੁਲ ਮਾਂ ਬੋਲੀ ਦੇ ਵਿੱਚ ਹੋਊਗੀ। ਸਭ ਤੋਂ ਪੁਰਾਣਾ ਚੈਨਲ ਆ ਰਾਜੇ ਆਪਣਾ। ਠੀਕ ਹੈ, ਘੱਟੋ ਘੱਟ ਆਪਾਂ ਨੂੰ 9-10 ਸਾਲ ਦਾ ਤਜਰਬਾ ਰਾਜੇ। ਠੀਕ ਹੈ, ਤੇ ਆਪਾਂ ਨੂੰ ਪਤਾ ਕਿ ਕਿਹੜੀਆਂ ਚੀਜ਼ਾਂ ਪੇਪਰ ਦੇ ਵਿੱਚ ਆਉਂਦੀਆਂ, ਕਿਹੜੀਆਂ ਚੀਜ਼ਾਂ ਨਹੀਂ ਆਉਂਦੀਆਂ, ਉਸ ਹਿਸਾਬ 'ਤੇ ਕਰਵਾਵਾਂਗੇ। ਠੀਕ ਹੈ ਜੀ। ਦੱਸਣ ਦੀ ਲੋੜ ਰਾਜੇ ਤਾਂ ਪਈ ਹੈ ਕਿਉਂਕਿ ਬਾਅਦ ਵਿੱਚ ਕੈਂਡੀਡੇਟ ਕਹਿ ਦਿੰਦੇ ਸਾਨੂੰ ਪਤਾ ਨਹੀਂ ਲੱਗਿਆ ਸਰ। ਠੀਕ ਹੈ, ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਦੱਸਤਾ। ਲਾਸਟ ਆਫਰ ਰਾਜੇ, ਜੁਆਇਨ ਕਰ ਸਕਦੇ ਹੋ। ਚਲੋ ਜੀ, ਹੁਣ ਰਾਜੇ ਜਿਹੜੀ ਪੋਸਟ ਆਈ ਹੈ, ਇਹ ਆਈ ਹੈ ਭਾਈ ਸਾਹਿਬ ਮਾਨਸਾ ਡਿਸਟ੍ਰਿਕਟ ਕੋਰਟ ਦੇ ਵਿੱਚ। ਮਾਨਸਾ ਡਿਸਟ੍ਰਿਕਟ ਕੋਰਟ ਦੇ ਵਿੱਚ ਆਈ ਹੈ ਰਾਜੇ, ਕੋਈ ਇਹਦੀ ਫੀਸ ਨਹੀਂ ਹੈਗੀ।
ਕੋਈ ਇਹਦੀ ਫੀਸ ਨਹੀਂ ਹੈਗੀ। ਇਹਦੇ ਵਿੱਚ ਕੁੱਲ ਪੋਸਟਾਂ 8 ਹੈ, ਮੁੰਡੇ ਅਤੇ ਕੁੜੀਆਂ ਦੋਨੇ ਭਰ ਸਕਦੇ ਆ ਜੀ। ਠੀਕ ਹੈ ਜੀ। 14 ਤਰੀਕ LAST DATE ਹੈ ਇਹਦੀ। 5 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਫਾਰਮ ਬਾਏ ਹੈਂਡ ਜਾ ਕੇ ਫੜਾ ਸਕਦੇ ਹੋ, ਡਾਕਖਾਨੇ ਦੇ ਰਾਹੀਂ ਵੀ ਭੇਜ ਸਕਦੇ ਹੋ। ਠੀਕ ਹੈ ਜੀ। ਪੀਅਨ ਦੀਆਂ ਪੋਸਟਾਂ 8 ਪੋਸਟਾਂ ਹੈਗੀਆਂ, 4 ਜਨਰਲ ਦੀਆਂ, ਇੱਕ ਐਸਸੀ ਮਜ਼੍ਹਬੀ ਵਾਲਮੀਕੀ ਦੀ, ਐਸਸੀ ਅਦਰ ਦੀ। ਬਾਕੀ ਵਿੱਚ ਬੱਚੇ ਇਹੋ ਜਿਹੇ ਹੋਣਗੇ ਜੀ, ਸਾਡੀ ਕੈਟਾਗਰੀ ਨਹੀਂ ਹੈਗੀ ਇਹਦੇ ਵਿੱਚ, ਤੇ ਜਿਨ੍ਹਾਂ ਦੀ ਕੈਟਾਗਰੀ ਨਹੀਂ ਹੈਗੀ ਸੋਹਣਿਓ, ਤੁਸੀਂ ਜਨਰਲ 'ਚ ਅਪਲਾਈ ਕਰ ਸਕਦੇ ਹੋ। ਏਜ ਇਹ 'ਚ ਰਾਜੇ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ? ਕੁਆਲੀਫਿਕੇਸ਼ਨ ਹੈਗੀ ਤੁਹਾਡੀ 8ਵੀਂ। ਠੀਕ ਹੈ ਜੀ। 18 ਤੋਂ 35 ਸਾਲ 'ਚ ਜਨਰਲ ਕੈਟਾਗਰੀ ਦੀ ਉਮਰ ਹੈ। ਐਸਸੀ ਬੀਸੀ ਨੂੰ 5 ਸਾਲ ਦੀ ਛੋਟ ਹੁੰਦੀ ਹੈ। ਠੀਕ ਹੈ। ਬੀਸੀ ਨੂੰ 3 ਸਾਲ ਦੀ ਛੋਟ ਹੁੰਦੀ ਹੈ, ਦੂਜੇ ਨੂੰ 5 ਸਾਲ ਦੀ ਛੋਟ ਹੁੰਦੀ ਹੈ। ਠੀਕ ਹੈ ਰਾਜੇ। ਜਦੋਂ ਤੁਸੀਂ ਫਾਰਮ ਭੇਜਤਾ ਰਾਜੇ, ਠੀਕ ਹੈ ਜੀ, ਇੱਥੇ ਤੁਹਾਡਾ ਕੋਰਟ ਦੇ ਵਿੱਚ ਹੀ ਤੁਹਾਡਾ ਉਹ ਹੋਣਾਗਾ, ਇੰਟਰਵਿਊ ਹੋਣੀ ਹੈ। ਆਹ ਜਿਨ੍ਹਾਂ ਦੇ ਬੱਚਿਆਂ ਦੇ ਆਹ ਵਿੱਚ ਦੇ ਨਾਂ ਆਉਂਦੇ ਆ, ਉਹ ਬੱਚੇ ਇੰਨੀ ਤਰੀਕ ਨੂੰ ਇੰਟਰਵਿਊ ਦੇਣ ਚਲੇ ਜਾਇਓ। ਠੀਕ ਹੈ ਜੀ। ਹੁਣ ਫਾਰਮ ਆ ਗਾ, ਇਹ ਫਾਰਮ ਤੁਹਾਨੂੰ ਮੈਂ ਆਪਾਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦੇਣਾ। ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਮਿਲ ਜੂਗਾ। ਇਹ ਪ੍ਰਿੰਟ ਆਊਟ ਕਢਵਾ ਲੈਣਾ ਤੁਸੀਂ। ਕਿਵੇਂ ਭਰਨਾ ਤੁਹਾਨੂੰ ਦੱਸਦਾ। ਠੀਕ ਹੈ ਜੀ। ਇੱਥੇ ਤੁਸੀਂ ਆਪਦਾ ਨਾਮ ਲਿਖਣਾ ਬਲੋਕ ਲੈਟਰ ਦੇ ਵਿੱਚ, ਜਿਵੇਂ ਮੇਰਾ ਨਾਮ ਗਗਨਦੀਪ ਸਿੰਘ ਭੁੱਲਰ ਹੈਗਾ, ਇਸ ਤਰ੍ਹਾਂ ਲਿਖ ਦੇਣਾ। ਇੱਥੇ ਫਾਦਰ ਨੇਮ, ਇੱਥੇ ਡੇਟ ਆਫ ਬਰਥ, ਇੱਥੇ ਤੁਹਾਡੀ 1/1/2025 ਤੱਕ ਕਿੰਨੀ ਏਜ ਬਣ ਰਹੀ ਹੈ। ਠੀਕ ਹੈ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਬਾਹਲੀ ਨਹੀਂ ਲਾਉਣੀ, ਬਾਹਲਾ ਹੁਸ਼ਿਆਰ ਨਹੀਂ ਬਣਨਾ ਆਪਾਂ। 8ਵੀਂ ਤੇ 10ਵੀਂ ਲਾ ਦਿਓ ਵੱਧ ਤੋਂ ਵੱਧ, ਇਸ ਤੋਂ ਜ਼ਿਆਦਾ ਕੁਆਲੀਫਿਕੇਸ਼ਨ ਨਹੀਂ ਲਾਉਣੀ ਕਿਸੇ ਬੱਚੇ ਨੇ। ਅਦਰ ਕੁਆਲੀਫਿਕੇਸ਼ਨ 'ਚ ਕੁਛ ਨਹੀਂ ਲਿਖਣਾ ਤੁਸੀਂ, ਠੀਕ ਹੈ। ਫਿਰ ਉਹਨੂੰ ਇਹ ਹੋ ਜਾਂਦਾ ਕਿ ਬੱਚਾ ਵੱਧ ਪੜ੍ਹਿਆ ਲਿਖਿਆ ਨਹੀਂ ਰੱਖਣਾ ਸੀ। ਐਕਸਪੀਰੀਅੰਸ ਜੇ ਪ੍ਰਾਈਵੇਟ ਜੋਬ ਦਾ ਹੈਗਾ ਕੋਈ ਲਿਖ ਸਕਦੇ ਹੋ। ਠੀਕ ਹੈ ਜੀ। ਕਿਹੜੀ ਕੈਟਾਗਰੀ 'ਚ ਅਪਲਾਈ ਕਰ ਰਹੇ ਹੋ, ਉਹ ਕੈਟਾਗਰੀ ਲਿਖ ਦਿਓ। ਪਰਮਾਨੈਂਟ ਐਡਰੈਸ ਜਿਹੜਾ ਲਿਖੋਗੇ ਤੁਸੀਂ ਆਪਦਾ, ਉਹਦੇ ਨਾਲ ਹੀ postal address same to same ਲਿਖ ਦਿਓ। ਨੈਸ਼ਨੈਲਿਟੀ ਇੰਡੀਅਨ ਕਰ ਦਿਓ, ਕੰਟੈਕਟ ਨੰਬਰ ਪਾ ਦਿਓ, ਈਮੇਲ ਆਈਡੀ ਪਾ ਦਿਓ। ਜੇ ਤੁਹਾਡੇ ਕੋਈ FIR ਦਰਜ ਹੈਗੀ, ਯੈਸ ਕਰ ਦਿਓ, ਜੇ ਨਹੀਂ ਹੈਗੀ ਤਾਂ ਨੋ ਕਰ ਦਿਓ, ਜਾਂ ਤੁਸੀਂ ਹਾਂ ਨੋ ਕਰ ਦਿਓ। ਠੀਕ ਹੈ। ਅਤੇ ਇੱਥੇ ਤੁਸੀਂ ਡੇਟ, ਜੇ ਤੁਸੀਂ ਫਾਰਮ ਭੇਜਣਾ, ਕਿਹੜਾ ਪਲੇਸ ਹੈ, ਇੱਥੇ ਆਦੇ ਸਿਗਨੇਚਰ ਕਰ ਦਿਓ ਅਤੇ ਥੱਲੇ ਵੀ ਆਦੇ ਤੁਸੀਂ ਸਿਗਨੇਚਰ ਕਰਕੇ ਕਿਹੜੇ ਐਡਰੈਸ 'ਤੇ ਭੇਜਣਾ ਰਾਜੇ, ਆਹ ਐਡਰੈਸ 'ਤੇ। ਠੀਕ ਹੈ ਜੀ। ਆਹ ਐਡਰੈਸ 'ਤੇ ਸੈਂਡ ਕਰ ਦੇਣਾ ਤੁਸੀਂ ਡਾਕ ਰਾਹੀਂ, ਸਪੀਡ ਪੋਸਟ ਕਰਵਾ ਦਿਓ, ਸਪੀਡ ਪੋਸਟ। ਠੀਕ ਹੈ ਜੀ। ਕੋਈ ਇਹਦੀ ਫੀਸ ਨਹੀਂ ਹੈਗੀ, ਇੰਟਰਵਿਊ ਹੋਣੀ ਹੈ ਇਕੱਲੀ। ਹੁਣ ਰਾਜੇ ਬਹੁਤ ਬੱਚਿਆਂ ਦੇ ਪ੍ਰਸ਼ਨ ਹੁੰਦੇ ਆ ਜੀ, ਇੱਕ ਮਿੰਟ, ਹਾਂ, ਨਾਲ ਕਿਹੜੇ ਕਿਹੜੇ ਡਾਕੂਮੈਂਟ ਲਾਉਣੇ? ਨਾਲ ਲਾਉਣਾ ਤੁਸੀਂ 8ਵੀਂ ਦਾ ਸਰਟੀਫਿਕੇਟ। ਜੇ ਤੁਸੀਂ 10ਵੀਂ ਦਾ ਸਰਟੀਫਿਕੇਟ, ਜਿਹਦੇ ਕੋਲ ਬੱਚੇ ਕੋਲ 8ਵੀਂ ਨਹੀਂ, 10ਵੀਂ ਦਾ ਸਰਟੀਫਿਕੇਟ ਲਾ ਸਕਦੇ ਆ। ਠੀਕ ਹੈ ਜੀ। ਨਾਲ ਤੁਸੀਂ ਆਧਾਰ ਕਾਰਡ ਪੱਕਾ ਲਾਉਣਾ ਆਪਦਾ। ਜਿਹੜਾ ਕੋਈ ਬੱਚਾ ਜਨਰਲ ਕੈਟਾਗਰੀ ਨੂੰ ਛੱਡ ਕੇ ਹੋਰ ਕਿਸੇ ਕੈਟਾਗਰੀ ਨਾਲ ਸੰਬੰਧ ਰੱਖਦਾ, ਉਹਨੇ ਆਪਦਾ ਕਾਸਟ ਸਰਟੀਫਿਕੇਟ ਵੀ ਨਾਲ ਲਾਉਣਾ ਗਾ। ਠੀਕ ਹੈ ਜੀ। ਬਸ ਆਹ ਡਾਕੂਮੈਂਟ ਲਾਉਣੇ ਆ ਤੁਸੀਂ। ਠੀਕ ਹੈ। ਜਿਹਦੇ ਵੀ ਤੁਸੀਂ ਡਾਕੂਮੈਂਟ ਨਾਲ ਲਾਓਗੇ, ਉਹਨਾਂ ਉੱਤੇ ਸਾਰਿਆਂ ਦੇ ਉੱਤੇ ਤੁਹਾਡੇ ਕ੍ਰੋਸ ਸਾਈਨ ਹੋਣੇ ਚਾਹੀਦੇ ਖੁਦ ਦੇ ਆਪਦੇ। ਇੱਕ ਫੋਟੋ ਇੱਥੇ ਅਟੈਚ ਕਰ ਦਿਓ, ਇੱਕ ਫੋਟੋ ਨਾਲ ਫਾਰਮ ਦੇ ਅਟੈਚ ਕਰ ਦਿਓ ਸਟੈਪਲਰ ਉਹਨਾਂ ਨਾਲ। ਠੀਕ ਹੈ ਜੀ। ਅਤੇ ਜਿਹੜਾ ਐਡਰੈਸ ਦੱਸਿਆ ਤੁਹਾਨੂੰ ਉਹ ਭੇਜ ਦਿਓ। ਬਸ ਆਹ ਪ੍ਰੋਸੈਸ ਆ ਸਾਰਾ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਜੇ ਕਿਸੇ ਬੱਚੇ ਨੂੰ ਫਿਰ ਵੀ ਕੁਛ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ WhatsApp 'ਤੇ। ਠੀਕ ਹੈ ਜੀ। ਹਰੇਕ ਬੱਚੇ ਦਾ ਰਿਪਲਾਈ ਦੇਈਦਾ, ਕਮੈਂਟ ਦੇ ਵਿੱਚ ਵੀ ਹਰੇਕ ਬੱਚੇ ਦੇ ਕਮੈਂਟ ਦਾ ਰਿਪਲਾਈ ਦੇਈਦਾ। ਠੀਕ ਹੈ। ਦੂਜਾ ਬੱਚਿਆਂ ਨੂੰ ਪ੍ਰਸ਼ਨ ਹੁੰਦਾ ਜੀ, ਇਹਦਾ ਸਾਨੂੰ ਪਤਾ ਕਿਵੇਂ ਲੱਗੂਗਾ? ਤਾਂ ਰਾਜੇ ਤੁਸੀਂ 5 ਦਿਨਾਂ ਬਾਅਦ, 10 ਦਿਨਾਂ ਬਾਅਦ ਇਹਨਾਂ ਦੀ ਵੈਬਸਾਈਟ ਚੈੱਕ ਕਰ ਲੈਣੀ ਹੈ। ਵੈਬਸਾਈਟ ਤੁਹਾਨੂੰ ਦੱਸਦਾ ਕਿਵੇਂ ਚੈੱਕ ਕਰੀਦੀ ਹੁੰਦੀ ਹੈ। ਤੁਸੀਂ ਨਾ ਗੂਗਲ 'ਤੇ ਜਾ ਕੇ ਜਦੋਂ ਵੀ ਕੋਈ ਵੀ ਕਿਸੇ ਵੀ ਤੁਸੀਂ ਕੋਡ ਦੀ ਪੋਸਟ ਭਰਦੇ ਹੋ ਨਾ, ਤਾਂ ਇੱਕ ਮਿੰਟ, ਜੇ ਤੁਸੀਂ ਕੋਈ ਵੀ ਪੋਸਟ ਭਰਦੇ ਹੋ ਤਾਂ ਤੁਹਾਡੇ ਕੋਲ ਇਹੋ ਜਿਹਾ ਇੰਟਰਫੇਸ ਸ਼ੋਅ ਹੁੰਦਾ ਹੁੰਦਾ ਹੈ ਨਾ। ਇੱਥੇ ਭਰ ਦਿਓ ਤਾਂ ਮਾਨਸਾ ਡਿਸਟ੍ਰਿਕਟ ਕੋਡ, ਗੂਗਲ ਦੇ ਵਿੱਚ ਜਾ ਕੇ ਥੱਲੇ ਲਿਖਿਆ ਵਾ ਹੋਊਗਾ ਰਿਕਰੂਟਮੈਂਟ, ਰਿਕਰੂਟਮੈਂਟ 'ਤੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਜੇ ਰਿਕਰੂਟਮੈਂਟ 'ਤੇ ਕਲਿੱਕ ਕਰੋਗੇ ਨਾ, ਤੁਹਾਨੂੰ ਇੱਥੇ ਸਾਹਮਣੇ ਲਿਖਿਆ ਪਿਆ ਹੋਊਗਾ, ਇੱਥੇ ਤੁਹਾਡਾ ਆਹ ਪਿਆ ਫਾਰਮ, ਜੇ ਇੱਥੋਂ ਵੀ ਡਾਊਨਲੋਡ ਕਰਨਾ ਚਾਹੁੰਦੇ ਹੋ, ਠੀਕ ਹੈ। ਅਤੇ ਇੱਥੇ ਤੁਹਾਡੀ ਰਾਜੇ ਲਿਸਟ ਪਾ ਦੇਣੀ ਇਹਨਾਂ ਨੇ, ਇੱਥੇ ਤੁਹਾਡੀ ਲਿਸਟ ਪਾ ਦੇਣੀ ਹੈਗੀ ਕਿ ਕਿੰਨੇ ਬੱਚੇ ਸਿਲੈਕਟ ਹੋਏ ਆ, ਠੀਕ, ਮਤਲਬ ਕਿੰਨੇ ਬੱਚਿਆਂ ਦੇ ਤੁਹਾਡੇ ਡਾਕੂਮੈਂਟ ਸਹੀ ਪਹੁੰਚੇ ਉਹਨਾਂ ਕੋਲੇ। ਜੇ ਕੁਦਰਤੀ ਨਹੀਂ ਵੀ ਤੁਹਾਡਾ ਪਹੁੰਚਦਾ, ਜੇ ਤੁਹਾਨੂੰ ਲਿਸਟ 100% ਲਿਸਟ ਪਾਉਣਗੇ, ਜੇ ਨਹੀਂ ਵੀ ਲਿਸਟ ਪਾਉਂਦੇ, ਜੇ ਤੁਸੀਂ ਲਾਸਟ ਡੇਟ ਤੋਂ 2-3 ਦਿਨ ਪਹਿਲਾਂ ਵੀ ਫਾਰਮ ਭੇਜਿਆ ਤਾਂ ਵੀ ਤੁਹਾਡਾ ਫਾਰਮ ਉੱਪੜ ਜੂਗਾ, ਠੀਕ ਹੈ ਜੀ। ਇੱਥੋਂ ਤੁਸੀਂ ਚੈੱਕ ਕਰ ਸਕਦੇ ਹੁੰਦੇ ਹੋ, ਠੀਕ ਹੈ ਜੀ। ਸਿਰਫ ਬਸ ਜਮਾਂ ਸੌਖਾ ਕੰਮ ਹੈਗਾ। ਧੰਨਵਾਦ।